ਜੈ ਭੀਮ, ਜੈ ਭਾਰਤ। ਮੈਂ ਸਤਨਾਮ ਸਿੰਘ ਵਲੰਟੀਅਰ ਐਂਡ ਸਮਾਜ ਸੇਵੀ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਜੈ ਭੀਮ, ਜੈ ਭਾਰਤ ਕਰਦਾ ਹਾਂ ਤੇ ਤੁਹਾਨੂੰ ਬਹੁਤ ਬਹੁਤ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਬਾਬਾ ਸਾਹਿਬ ਦੀ ਜਿਹੜੀ ਸੋਚਣੀ ਆ, ਉਹ ਸਾਡੇ ਜਿਹੜੇ ਸਮਾਜ ਨੂੰ ਅੱਜ ਜਿਹੜੇ ਸਤਰ ਤੇ ਲੈ ਆਈ ਆ, ਉਹ ਇੱਕ ਸੀਮਿਤ ਵਰਗ ਲਈ ਸੀਮਿਤ ਨਹੀਂ ਆ। ਉਹ ਹਰ ਹਿੰਦੂ, ਮੁਸਲਿਮ, ਸਿੱਖ, ਈਸਾਈ, ਚਾਹੇ ਕਿਸੇ ਵੀ ਜਾਤ ਨਾਲ ਜਾਂ ਕਾਸਟ ਨਾਲ ਸੰਬੰਧਿਤ ਬੰਦਾ, ਸਾਰਿਆਂ ਦੇ ਹਿੱਤ ਵਿੱਚ ਆ। ਜਿੱਦਾਂ ਕਿ ਸਾਰੇ ਜਾਣਦੇ ਆ, ਬਾਬਾ ਸਾਹਿਬ ਦੇ ਸੰਵਿਧਾਨ ਦਾ ਲਗਾਤਾਰ ਜਿਹੜਾ ਮੋਦੀ ਵੱਲੋਂ ਘਾਣ ਕੀਤਾ ਜਾ ਰਿਹਾ ਹੈ, ਉਹਦੇ ਵਿਰੁੱਧ ਸਾਡੀ ਸਾਰੀ ਯੂਥ ਦੀ ਟੀਮ ਆ ਜਿਹੜੀ ਜਲੰਧਰ ਦੀ, ਉਹ ਤਤਪਰ ਹਾਜ਼ਰ ਆ ਤੇ ਅਸੀਂ ਇਹਦੇ ਲਈ ਲਗਾਤਾਰ ਮੁਹਿੰਮ ਚਲਾ ਰਹੇ ਆ ਕਿ ਤਾਨਾਸ਼ਾਹ ਹਟਾਓ ਤੇ ਸੰਵਿਧਾਨ ਬਚਾਓ। ਕਿਉਂਕਿ ਇਹਦੇ ਵਿੱਚ ਤੁਸੀਂ ਦੇਖ ਰਹੇ ਆ, ਸਾਨੂੰ ਬਾਬਾ ਸਾਹਿਬ ਨੇ ਇੱਕ ਤਿੰਨ ਜਿਹੜੇ ਆ ਮੁੱਖ ਜਿਹੜੇ ਗਿਫਟ ਸਾਨੂੰ ਦਿੱਤੇ ਸੀਗੇ। ਪਹਿਲਾ ਸਾਡਾ ਸੀਗਾ ਕਿ ਸਾਨੂੰ ਜਿਹੜਾ ਉਹਨਾਂ ਨੇ ਕਲਮ ਦਾ ਅਧਿਕਾਰ ਦਿੱਤਾ, ਤਾਂ ਕਿ ਸਾਨੂੰ ਜਿਹੜੇ ਆਪਣੇ ਹੱਕ ਮੰਗਣੇ ਆ, ਅਸੀਂ ਲਿਖ ਕੇ, ਲੈਟਰ ਪਾ ਕੇ, ਪੜ੍ਹ ਲਿਖ ਕੇ ਆਪਣਾ ਹੱਕ ਮੰਗਣਾ ਜਾਣਦੇ ਆ। ਦੂਜਾ ਸਾਨੂੰ ਅਧਿਕਾਰ ਬਾਬਾ ਸਾਹਿਬ ਨੇ ਦਿੱਤਾ ਸੀਗਾ ਸੰਘਰਸ਼ ਕਰਨ ਦਾ, ਕਿ ਅਸੀਂ ਕਿਸੇ ਵੀ ਚੀਜ਼ 'ਚ ਅਗਰ ਨਹੀਂ ਹੁੰਦਾ, ਉਹਦੇ ਲਈ ਤੁਸੀਂ ਸੰਘਰਸ਼ ਕਰੋ। ਸੰਘਰਸ਼ ਹੀ ਇੱਕ ਐਦਾਂ ਦਾ ਰਾਸਤਾ ਜਿਹੜਾ ਸਮਾਜ ਨੂੰ ਉੱਤੇ ਲੈ ਕੇ ਜਾਏਗਾ। ਤੀਜਾ ਸਾਨੂੰ ਜਿਹੜਾ ਬਾਬਾ ਸਾਹਿਬ ਨੇ ਹੱਕ ਦਿੱਤਾ, ਉਹ ਹੈਗਾ vote. Vote B O T E, ਮਤਲਬ ਵੈਲਿਊ ਆਫ ਟੋਟਲ ਐਜੂਕੇਸ਼ਨ। ਮਤਲਬ ਤੁਸੀਂ ਜੋ ਜ਼ਿੰਦਗੀ 'ਚ ਪੜ੍ਹਿਆ ਲਿਖਿਆ, ਉਹ ਸਾਰਾ ਕੁਝ ਡਿਪੈਂਡ ਕਰਦਾ ਇੱਕ ਵੋਟ 'ਤੇ, ਅਤੇ ਉਹ ਵੋਟ ਦੀ ਇੰਨੀ ਵੈਲਿਊ, ਉਹ ਅਸੀਂ ਵੋਟ ਨੂੰ ਇੱਕ ਦਾਰੂ ਦੀ ਬੋਤਲ 'ਤੇ ਜਾਂ ਇੱਕ ਚੌਲਾਂ ਦੇ ਬੋਰੇ 'ਤੇ ਨਹੀਂ ਵੇਚ ਸਕਦੇ। ਅਸੀਂ ਇੱਕ ਪੜ੍ਹਿਆ ਲਿਖਿਆ ਸਮਾਜ ਆ, ਅਸੀਂ ਕਿਸੇ ਨੂੰ ਵੀ ਲੀਡਰ ਨੂੰ ਚੁਣਨਾ, ਉਹਨਾਂ ਦੀ ਕਾਬਲੀਅਤ ਦੇਖਣੀ ਆ ਅਤੇ ਉਹ ਸਮਾਜ ਲਈ ਕਿਹੜੇ ਕੰਮ ਕਰ ਰਿਹਾ। ਅਸੀਂ ਜਿਹੜੀ ਵੋਟ ਦੇਣੀ ਆ, ਕੰਮਾਂ ਦੇ ਆਧਾਰ 'ਤੇ ਵੋਟ ਦੇਣੀ ਆ ਅਤੇ ਨਾ ਕਿ ਧਰਮ ਦੇ ਨਾਂ 'ਤੇ। ਪਹਿਲੀ ਗੱਲ ਆ, ਸਾਰੇ ਜਣੇ ਇਹ ਠਾਣ ਲਓ, ਜਿਹੜਾ ਬੰਦਾ ਧਰਮ ਦੇ ਨਾਂ 'ਤੇ ਵੋਟ ਮੰਗਦਾ, ਮੰਦਰਾਂ ਦੇ ਨਾਮ 'ਤੇ, ਗੁ- ਗੁਰਦੁਆਰਿਆਂ ਦੇ ਨਾਂ 'ਤੇ, ਉਹਨਾਂ ਦਾ ਪਹਿਲੋਂ ਕਰੋ ਬਾਈਕਾਟ, ਕਿਉਂਕਿ ਉਹ ਬੰਦਾ ਕਦੀ ਵੀ ਤੁਹਾਡੇ ਹਿੱਤ ਵਿੱਚ ਨਹੀਂ ਆਏਗਾ। ਅਤੇ ਜਿਹੜਾ ਬੰਦਾ ਤੁਹਾਨੂੰ ਕੰਮਾਂ ਦੇ ਨਾਂ 'ਤੇ ਵੋਟ ਮੰਗਦਾ, ਤੁਹਾਡੇ ਬਜ਼ੁਰਗਾਂ ਲਈ ਕੀ ਕੀਤਾ, ਤੁਹਾਡੇ ਬੱਚਿਆਂ ਲਈ ਕੀ ਕੀਤਾ, ਤੁਹਾਡੀ ਲੇਡੀਜ਼ ਲਈ ਕੀ ਕੀਤਾ, ਤੁਹਾਡੇ ਆਪ ਲਈ ਕੀ ਕੀਤਾ, ਸਿਰਫ ਉਸ ਬੰਦੇ ਨੂੰ ਹੀ ਚੁਣਿਆ ਜਾਵੇ, ਤਾਂ ਕਿ ਸਾਡਾ ਜਿਹੜਾ ਸਮਾਜ ਆ, ਉਹਨਾਂ ਨੂੰ ਆਉਣ ਵਾਲਾ ਜਿਹੜਾ ਸਮੇਂ ਆ ਹੋਰ ਵੀ ਵਧੀਆ ਹੋਵੇ ਅਤੇ ਸਾਡਾ ਪੰਜਾਬ ਜਿਹੜਾ ਬੁਲੰਦੀਆਂ ਤੱਕ ਪਹੁੰਚੇ। ਅਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਜੈ ਭੀਮ, ਜੈ ਭਾਰਤ। ਧੰਨਵਾਦ ਜੀ।